ਖਬਰ ਆਜ ਤੱਕ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੰਮ੍ਰਿਤਸਰ ਦੇ ਟਾਊਨ ਹਾਲ ਵਿਖੇ ਫਰੀਡਮ ਫਾਈਟਰਾਂ ਵੱਲੋਂ 21 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਫਰੀਡਮ ਫਾਈਟਰ ਹਾਜ਼ਰ ਸਨ ਅਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਸੰਬੰਧੀ ਅਪੀਲ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਫਰੀਡਮ ਫਾਈਟਰਾਂ ਦੇ ਬਾਰੇ ਕੁਝ ਸੋਚ ਵਿਚਾਰ ਕਰਨ ਦੀ ਲੋੜ ਹੈ ਅਤੇ ਉਹਨਾਂ ਦੀ ਕੁਰਬਾਨੀਆਂ ਲਈ ਇੱਕ ਦਿਨ ਜ਼ਰੂਰ ਮਨਾਇਆ ਜਾਏ। ਇਸ ਮੌਕੇ ਤੇ ਆਈ ਹੋਈ ਸੰਗਤਾਂ ਵਾਸਤੇ ਲੰਗਰ ਭੰਡਾਰੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਅਤੇ ਅੰਮ੍ਰਿਤਸਰ ਖਬਰ ਆਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਆਪਣਾ ਜਿੰਨਾ ਵੀ ਟਾਈਮ ਹੋਇਆ 3 ਦਿਨ ਦੇ ਸਾਥ ਖਾਣਾ ਪਾਣੀ ਅੰਮ੍ਰਿਤਸਰ।
ਕਿ ਜਿੰਨੇ ਵੀ ਤਨ ਮਨ ਧਨ ਤੋਂ ਜਿੰਨੀ ਵੀ ਸੇਵਾ ਹੋ ਸਕੇ ਮੈਂ ਕਰਾਂਗਾ ਜਥੇਬੰਦੀ ਵਾਸਤੇ। ਜਿੱਥੇ ਵੀ ਡਿਊਟੀ ਤੁਸੀਂ ਲਗਾਓਗੇ, ਮੈਂ ਉੱਥੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਦੋ ਤਿੰਨ ਏਜੰਡਿਆਂ ਤੇ ਗੱਲ ਕਰਨੀ ਹੈ, ਮੈਂ ਕੋਈ ਵਧਵੀਂ ਘਟਵੀਂ ਗੱਲ ਨਹੀਂ ਕਰਨੀ। ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਸੂਬਾ ਕਮੇਟੀ ਚੁਣਨੀ ਹੈ, ਉਹਦੇ ਵਿੱਚ ਆਪਾਂ ਨੂੰ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਮੈਂਬਰ ਦੇਣਾ ਚਾਹੀਦਾ ਹੈ, ਉਹ ਇਹੋ ਜਿਹਾ ਮੈਂਬਰ ਦਿਓ ਜਿਹੜਾ ਆਪਦਾ ਕੰਮ ਵੀ ਛੱਡ ਸਕਦਾ ਹੋਵੇ, ਥੋੜ੍ਹੀ ਜਿਹੀ ਫੁਰਤੀ ਵੀ ਰੱਖਦਾ ਹੋਵੇ, ਬੁਲਾਰਾ ਵੀ ਹੋਵੇ। ਮੁਲਾਕਾਤ ਕਰਾ ਕੇ ਸਾਰੇ ਡੀਸੀਆਂ ਨਾਲ ਗੱਲ ਕਰਾਉਣੀ ਚਾਹੀਦੀ ਹੈ। ਨੰਬਰ ਉਹ ਦੋ। ਤੀਜੀ ਮੇਰੀ ਆਪਣੀ ਏਜੰਡੇ ਦੀ ਸੀਗੀ ਮੰਗ ਵੀ ਵੋਟਾਂ ਬਾਰੇ ਆਪਾਂ ਨੂੰ ਕੀ ਕਰਨਾ ਚਾਹੀਦਾ। ਹੁਣ ਮੇਰੇ ਵੀਰਾਂ ਦਾ ਸੁਝਾਅ ਆਇਆ ਸੀ ਵੀ ਆਪਾਂ ਜਿਵੇਂ ਕਿਸਾਨ ਯੂਨੀਅਨ ਵਾਲੇ ਇੱਕ ਸਵਾਲ ਕਰਦੇ ਨੇ ਵੀ ਆਪਾਂ ਵੀ ਇੱਕ ਨੂੰ ਸਵਾਲ ਕਰਿਆ ਕਰੀਏ, ਹੱਕ ਬਣਦਾ ਆਪਣਾ ਸਵਾਲ ਕਰਨਾ, ਪਰ ਆਪਾਂ ਆਪਣੀ ਗਿਣਤੀ ਤਾਂ ਦੇਖੋ ਕਿੰਨੀ ਆ। ਆਪਾਂ ਇੱਕ ਬੰਦਾ ਹਰੇਕ ਪਿੰਡ ਦੇ ਵਿੱਚ, ਕਿਸੇ 'ਚ ਇੱਕ ਹੈ, ਕਿਸੇ 'ਚ ਦੋ ਹੈ। ਕਈ ਮੇਰੇ ਵੀਰ ਅੱਗੇ ਵਿੱਚ ਤਾਂ ਬੋਲ ਕੇ ਖੜ੍ਹ ਸਕਦੇ ਨੇ ਤੇ ਕਈ ਖੜ੍ਹਦੇ ਨਹੀਂ, ਲੱਤਾਂ ਹੀ ਕੰਬਣ ਲੱਗ ਜਾਂਦੀਆਂ ਪੁਲਿਸ ਵਾਲਿਆਂ ਨੂੰ ਦੇਖ ਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇੱਥੇ ਇੱਕ ਦੋ ਬੇਨਤੀਆਂ, ਜਿਵੇਂ ਕਿ ਫਾਜ਼ਿਲਕਾ ਵਾਲੇ ਬਾਈ ਜੀ ਨੇ ਕਿਹਾ ਵੀ ਡੀਸੀ ਸਾਹਿਬ ਸਾਡੇ ਨਾਲ ਗੱਲ ਨਹੀਂ ਕਰਦੇ, ਉਹ ਸਾਡਾ ਨੰਬਰ ਲੈ ਜਾਣ, ਅਸੀਂ 10 ਜਾਣੇ ਆਣ ਕੇ ਉਹਨਾਂ ਦਾ ਮਸਲਾ ਹੱਲ ਕਰਾ ਕੇ ਆਵਾਂਗੇ, ਭਲਾ ਸਾਨੂੰ 4 ਦਿਨ ਬਹਿਣਾ ਪਏ, ਜਦੋਂ ਮਰਜ਼ੀ ਸਾਨੂੰ ਡਿਊਟੀ ਲਾਉਣ, ਅਸੀਂ ਤਿਆਰ ਹਾਂ। ਫਰਕ ਨਹੀਂ, ਸਾਲ ਹੋ ਗਿਆ, ਤੁਸੀਂ ਮੈਨੂੰ ਕਿਹਾ ਸੀ 9400 ਰੁਪਈਆ ਅਸੀਂ ਪੈਨਸ਼ਨ ਦਿੰਦੇ ਹਾਂ, ਕਿਹਨੂੰ ਦਿੰਦੇ ਤੇ ਕਿੱਥੇ ਦਿੰਦੇ ਆ, ਮੈਨੂੰ ਸਾਬਤ ਕਰਾਇਆ।
ਅੱਜ ਕਿਸ ਵਿਸ਼ੇ ਤੇ ਮੀਟਿੰਗ ਰੱਖੀ ਗਈ ਜੀ?
ਅੱਜ ਸਾਡੀ 25 ਸਾਲ ਹੋ ਗਏ ਸਾਡੀ ਇਹ ਫਰੀਡਮ ਫਾਈਟਰ ਉੱਤਰਾਧਿਕਾਰੀ ਜਥੇਬੰਦੀ ਰਜਿਸਟਰ 196 ਬਣੀ ਨੂੰ। ਅਸੀਂ ਇਸ ਲਈ ਸਾਨੂੰ ਜਥੇਬੰਦੀ ਬਣਾਉਣੀ ਪਈ ਕਿਉਂਕਿ ਸਰਕਾਰਾਂ ਨੇ ਸਾਨੂੰ ਪੁੱਛਿਆ ਤੱਕ ਨਹੀਂ, ਕਿਉਂਕਿ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਹੁਣ ਤੱਕ, ਕਾਂਗਰਸ, ਅਕਾਲੀ, ਬੀਜੇਪੀ ਜਾਏ, ਹੁਣ ਨਵੀਂ ਆਪ ਬਣੀ ਹੈ, ਇਹਨਾਂ ਨੇ ਸਿਰਫ ਤੇ ਸਿਰਫ ਆਪਣਾ ਸਾਡੇ ਨਾਂ ਵੇਚੇ ਨੇ। ਇੱਕ ਨੇ ਭਗਤ ਸਿੰਘ ਰੱਖ ਲਿਆ, ਇੱਕ ਨੇ ਸੁਭਾਸ਼ ਚੰਦਰ ਬੋਸ ਰੱਖ ਲਿਆ, ਇੱਕ ਪਹਿਲਾਂ ਗਾਂਧੀ ਨੂੰ ਵਰਤੀ ਗਏ ਨੇ। ਸਾਡੇ ਬਜ਼ੁਰਗਾਂ ਨੇ ਵੀ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ ਸੀਗਾ, ਪਰ ਸਾਡੇ ਪਰਿਵਾਰਾਂ ਦੀ ਕਿਸੇ ਨੇ ਨਹੀਂ ਸੁਣੀ ਹੈਗੀ। ਇਸ ਕਰਕੇ ਅੱਜ ਤੋਂ 25 ਸਾਲ ਪਹਿਲਾਂ ਮੈਨੂੰ ਮਜਬੂਰਨ ਇਹ ਜਥੇਬੰਦੀ ਤਿਆਰ ਕਰਨੀ ਪਈ। ਤੇ ਅੱਜ ਅਸੀਂ ਜੇ ਅੱਜ ਦੀ ਮੀਟਿੰਗ ਹੈ, ਇਹ 'ਚ ਸਾਡੀ ਜਿਹੜੀ ਨਵੇਂ ਜਥੇਬੰਦੀ ਮੈਂ ਪਹਿਲਾਂ ਪ੍ਰਧਾਨ ਰਿਹਾ ਹੈਗਾ, ਹੁਣ ਇਸ ਟਾਈਮ ਸਰਪ੍ਰਸਤ ਹਾਂ। ਉਸ ਤੋਂ ਉਪਰੰਤ ਇਹ ਸਾਡੇ ਜਿਹੜੇ ਹੈਗੇ ਚੇਤਨ ਸਿੰਘ ਜੀ, ਇਹ ਸਾਡੇ ਜ਼ਿਲ੍ਹਾ ਪ੍ਰਧਾਨ ਬਣੇ ਨੇ ਤੇ ਰਵਿੰਦਰ ਨਾਗਲਾ ਜੀ ਸਾਡੇ ਸਕੱਤਰ ਨੇ, ਸੂਬਾ ਸਕੱਤਰ ਨੇ ਤੇ ਬਲਵਿੰਦਰ ਜੀ ਸਾਡੇ ਖਜ਼ਾਨਚੀ ਬਣੇ ਨੇ। ਅੱਜ ਉਸ ਦਾ ਵਿਸਥਾਰ ਕਰਨ ਵਾਸਤੇ ਅੱਜ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਅਸੀਂ ਆਪਣੀ ਜਿਹੜੀ ਜਥੇਬੰਦੀ ਦਾ ਅਗਲਾ ਵਿਸਤਾਰ ਕਰਾਂਗੇ ਤੇ ਨਾਲ ਹੀ ਇਹ ਵਿਚਾਰ ਕੀਤਾ ਜਾ ਰਿਹਾ ਕਿ ਜਿਹੜੀ ਲੋਕ ਸਭਾ ਚੋਣਾਂ ਆਈਆਂ ਨੇ, ਉਹਦੇ ਵਿੱਚ ਅਸੀਂ ਕਿਸ ਪਾਰਟੀ ਨੂੰ, ਕਿਸ ਨੁਮਾਇੰਦੇ ਨੂੰ ਅਸੀਂ ਸਪੋਰਟ ਕਰਨੀ ਹੈ। ਸਾਡਾ ਸਿਰਫ ਤੁਹਾਡੇ ਰਾਹੀਂ ਇਹੀ ਵਿਚਾਰ ਹੈ ਕਿ ਜਿੰਨੀਆਂ ਵੀ ਪਾਰਟੀਆਂ ਨੇ ਅੱਜ ਤੱਕ ਮੈਨੀਫੈਸਟੋ ਤਿਆਰ ਕੀਤਾ ਹੈ, ਕਿਸੇ ਨੇ ਵੀ ਫਰੀਡਮ ਫਾਈਟਰ ਪਰਿਵਾਰਾਂ ਦੇ ਨਾਂ ਤੇ ਕੀ ਉਹ ਕਰਨਗੇ, ਕੀ ਉਹਨਾਂ ਦਾ ਐਲਾਨ ਕਰਨਗੇ, ਉਹਨਾਂ ਦੀਆਂ ਕੀ ਪਾਲਿਸੀਆਂ ਨੇ, ਅੱਜ ਤੱਕ ਕਿਸੇ ਮੈਨੀਫੈਸਟੋ ਸਾਨੂੰ ਦਿਖਾਈ ਨਹੀਂ ਦਿੱਤਾ। ਸਾਡੀ ਸਿਰਫ ਇੱਕੋ ਹੀ ਹੈ ਵੀ ਜਿਸ ਪਾਰਟੀ ਨੇ ਸਾਡੀ ਮੰਗਾਂ, ਸਾਡੀਆਂ ਵਿਚਾਰਾਂ, ਸਾਡੇ ਪਰਿਵਾਰਾਂ ਦਾ ਖਿਆਲ ਰੱਖੂਗੀ ਮੈਨੀਫੈਸਟੋ, ਉਸ ਪਾਰਟੀ ਦੇ ਨੁਮਾਇੰਦੇ ਨੂੰ ਅਸੀਂ ਵੋਟ ਪਾ ਕੇ ਇਸ ਲੋਕ ਸਭਾ 'ਚ ਭੇਜਣ ਦਾ ਮਨ ਬਣਾਇਆ।
ਤੁਸੀਂ ਕਿਹੜੇ ਕਿਹੜੇ ਜ਼ਿਲ੍ਹੇ ਚੋਂ ਆਏ ਹੋ ਜੀ ਇੱਥੇ?
ਸਾਡੇ ਸਮੂਹ ਪੰਜਾਬ, ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਜ਼ਿਲ੍ਹਾ ਪ੍ਰਧਾਨ, ਸੈਕਟਰੀ ਤੇ ਖਜ਼ਾਨਚੀ ਪਹੁੰਚੇ ਹੋਏ।
ਕਿੰਨੇ ਮੈਂਬਰੀ ਕਮੇਟੀ ਤੁਹਾਡੀ?
ਸਾਡੀ ਇਹ ਜਿਹੜੀ ਅੱਜ ਅਸੀਂ ਕਮੇਟੀ ਬਣਾ ਰਹੇ, 21 ਮੈਂਬਰੀ ਕਮੇਟੀ ਤਿਆਰ ਕਰ ਰਹੇ ਹਾਂ ਤੇ ਬਾਕੀ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੀ ਕਮੇਟੀ ਹੈਗੀ ਹੈ। ਉਹਨੇ ਅਲੱਗ-ਅਲੱਗ ਕਮੇਟੀ ਬਣਾ ਕੇ ਅਸੀਂ ਜਿਹੜੀ ਆਪਣੀਆਂ ਮੰਗਾਂ ਸਰਕਾਰ ਤੱਕ ਪਹੁੰਚਾ ਰਹੇ ਹਾਂ।
ਅੱਜ ਤੱਕ ਤੁਸੀਂ ਆਪਣੀ ਕਿੰਨੀਆਂ ਮੰਗਾਂ ਲਾ ਕੇ ਰੱਖੀਆਂ ਨੇ ਜਿਹੜੀਆਂ ਕਿ?
ਦੇਖੋ, ਸਾਨੂੰ ਮੰਗਾਂ ਮੰਨਣ ਦੀ ਲੋੜ ਨਹੀਂ ਪੈਣੀ ਸੀ ਜੇ ਸਰਕਾਰਾਂ ਸਾਡੇ ਰੋਟੀ ਤੇ ਸਿਰ ਤੇ ਛੱਤ ਤੇ ਸਾਡੇ ਰੁਜ਼ਗਾਰ ਦੇਣਾ ਦਿੰਦੀਆਂ। ਪਰ ਹਾਲਾਤ ਇਹ ਨੇ ਕਿ ਸਾਡਾ ਪਹਿਲਾਂ 5% ਕੋਟਾ ਸੀਗਾ, 5% ਤੋਂ 3 ਕਰਤਾ, 3 ਤੋਂ 2 ਕਰਤਾ, ਹੁਣ ਸਾਡਾ ਕੋਟਾ ਹੀ ਖਤਮ ਕਰ ਰੱਖਿਆ ਹੈ। ਇਸ ਕਰਕੇ ਸਾਨੂੰ ਸੰਘਰਸ਼ ਕਰਨਾ ਪੈ ਰਿਹਾਗਾ। ਸਾਡੀਆਂ ਮੰਗਾਂ ਕੋਈ ਨਹੀਂ ਹੈਗੀਆਂ, ਸਾਡਾ ਮੰਗਾਂ ਤਾਂ ਸਿਰਫ ਰੁਜ਼ਗਾਰ ਤੇ ਰੋਟੀ ਹੈ। ਜੇ ਸਾਡਾ ਨਾਂ ਵਰਤਦੇ ਨੇ, ਅੱਜ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਭਗਤ ਸਿੰਘ ਦੀਆਂ ਖੱਟੀਆਂ ਪੱਗਾਂ ਬੰਨ੍ਹ ਕੇ ਆਪਦੇ ਆਪ ਨੂੰ ਦੇਸ਼ ਭਗਤ ਕਹਾ ਰਹੀ ਹੈ। ਸਹੁੰ ਖਾਧੀ ਸੀ ਭਗਤ ਸਿੰਘ ਤੋਂ, ਲੇਕਿਨ ਅੱਜ ਤੱਕ ਇੱਕ ਵੀ ਮੀਟਿੰਗ, ਚਾਰ ਵਾਰੀ ਟਾਈਮ ਦਿੱਤਾ, ਇੱਕ ਵੀ ਮੀਟਿੰਗ ਸਾਡੀ ਜਥੇਬੰਦੀ ਨਾਲ ਨਹੀਂ ਕਰ ਸਕੀ। ਕਾਰਨ ਸਿਰਫ ਸਾਡਾ ਨਾਂ ਵੇਚ ਰਹੇ ਨੇ। ਪਹਿਲਾਂ ਕਾਂਗਰਸ ਵੇਚੀ ਗਈ, ਫਿਰ ਬੀਜੇਪੀ ਨੇ ਵੇਚਿਆ, ਹੁਣ ਇਹ ਵੇਚ ਰਹੇ ਨੇ।
ਜਿਵੇਂ ਕਿ ਮੌਜੂਦਾ ਸਰਕਾਰਾਂ ਦੇ ਵੱਲੋਂ ਕਈ ਵਾਅਦੇ ਕੀਤੇ ਗਏ ਸਨ, ਕੀ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਵਿੱਚ ਕੋਈ ਤੁਹਾਡੀ ਕੋਈ ਸੁਣਵਾਈ ਹੋਏਗੀ ਕੋਈ?
ਦੇਖੋ, ਹਾਲੇ ਤੱਕ ਤਾਂ ਉਮੀਦ ਨਹੀਂ, 2.5 ਸਾਲਾਂ 'ਚ ਕੁਝ ਵੀ ਨਹੀਂ ਹੋਇਆ ਹੈਗਾ। ਅਸੀਂ ਇਹ ਚਾਹੁੰਦੇ ਹਾਂ, ਜੇ ਭਗਤ ਸਿੰਘ ਦਾ ਨਾਂ ਵਰਤਦੇ ਨੇ, ਭਗਤ ਸਿੰਘ ਦੀ ਸੋਚ ਰੱਖਣ ਉਹ। ਅੱਜ ਕੀ ਹਾਲਾਤ ਨੇ, ਲੋਕ ਟੈਂਕੇ ਚੜ੍ਹੇ ਫਿਰਦੇ ਨੇ, ਸਾਡੇ ਬੱਚੇ ਬੇਰੁਜ਼ਗਾਰ ਨੇ। ਇੱਕ ਦੇਸ਼ ਭਗਤ ਦੇ ਬੱਚੇ ਨੂੰ ਇੱਕ ਨੌਕਰੀ ਨਹੀਂ ਦੇ ਸਕਦੇ, ਉਹ ਵੀ ਸਾਨੂੰ ਕੋਟੇ 'ਚ ਰੱਖਣਾ ਹੈ। 85% ਕੁਰਬਾਨੀਆਂ ਸਾਡੀਆਂ ਪੰਜਾਬ ਦੀਆਂ ਤੇ ਕੋਟਾ ਸਾਡਾ 1%, ਉਹ 'ਚ ਦੂਜੀਆਂ ਕੈਟਾਗਰੀਆਂ ਵਾੜ ਦੇਣੀਆਂ ਕਿ ਇੱਕ ਨੌਕਰੀ ਦੇ ਲਾਇਕ ਨਹੀਂ ਹੈਗੇ ਸੀ। ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਜਿੰਨੀ ਕੁ ਕੁਆਲੀਫਿਕੇਸ਼ਨ ਹੈਗੀ ਹੈ, ਉਹਦੇ ਮੁਤਾਬਕ ਨੌਕਰੀ ਤੇ ਤੁਹਾਨੂੰ ਕੋਟਿਆਂ 'ਚ ਨਾ ਰੱਖਿਆ ਜਾਵੇ। ਜੇ ਵੀ ਕੁਝ ਦਿੰਦੇ ਆ, ਉਹ ਸਾਨੂੰ ਸਨਮਾਨ ਦੇ ਤੌਰ ਤੇ ਦਿੱਤਾ ਜਾਵੇ, ਸ਼ਰਤਾਂ ਦੇ ਆਧਾਰ ਤੇ ਨਾ ਦਿੱਤਾ ਜਾਵੇ। ਹੁਣ ਅੱਜ ਲੋੜ ਹੈਗੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੀ, ਉਹ 10 ਪੜ੍ਹ ਗਿਆ, ਜਿਹੀ ਜਿਹੀ ਉਹਦੀ ਕੁਆਲੀਫਿਕੇਸ਼ਨ ਉਸ ਹਿਸਾਬ ਨਾਲ ਦੇਣ, ਜੇ ਗ੍ਰੈਜੂਏਸ਼ਨ ਕਰ ਗਿਆ ਉਹਨੂੰ ਉਹਦੇ ਹਿਸਾਬ ਨਾਲ ਦੇ ਦੇਣ, ਲੇਕਿਨ ਕੋਟੇ 'ਚ ਨਾ ਰੱਖਿਆ ਜਾਵੇ।
ਅੱਜ ਲੀਡਰਾਂ ਦੇ ਬੱਚਿਆਂ ਨੂੰ ਰਿਜ਼ਰਵੇਸ਼ਨ ਮਿਲ ਜਾਂਦੀ ਹੈ, ਲੀਡਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਜਾਂਦੀਆਂ ਨੇ, ਲੀਡਰ ਦਾ ਬੱਚਾ ਮੰਤਰੀ ਬਣ ਸਕਦਾ ਹੈ। ਕੀ ਫਰੀਡਮ ਫਾਈਟਰ ਪਰਿਵਾਰਾਂ ਤੋਂ ਨਹੀਂ? ਇਹੀ ਹਾਲ ਸ਼੍ਰੋਮਣੀ ਕਮੇਟੀ ਦਾ ਹੈ। ਸ਼੍ਰੋਮਣੀ ਕਮੇਟੀ ਕਹਿੰਦੀ ਹੈ 85% ਕੁਰਬਾਨੀਆਂ ਸਾਡੀਆਂ। ਬਾਦਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿੰਨੇ ਆਜ਼ਾਦੀ ਘੁਲਾਟੀਆਂ ਨੂੰ ਕਿੰਨੇ ਕਮਰਾ ਦਿੱਤਾ ਹੋਵੇ ਉਹਦੇ ਗੁਰਦੁਆਰੇ 'ਚ? ਉਹ ਵੀ ਸਿਫਾਰਸ਼ ਨਾਲ ਲੈਣਾ ਪੈਂਦਾ ਹੈਗਾ। ਅਸੀਂ ਚਾਹੁੰਦੇ ਹਾਂ ਜੇ ਤੁਸੀਂ ਸਾਡਾ ਨਾਮ ਵਰਤਦੇ ਹੋ, ਘੱਟੋ ਘੱਟ ਹੋਵੇ ਤਾਂ ਸਾਨੂੰ ਮਾਣ ਸਨਮਾਨ ਦਿੱਤਾ ਜਾਵੇ।
ਆਉਣ ਵਾਲੇ ਚੁਣਾਵਾਂ ਵਿੱਚ ਪਬਲਿਕ ਨੂੰ ਤੁਸੀਂ ਕੀ ਸੰਦੇਸ਼ ਦਿਓਗੇ ਇਲੈਕਸ਼ਨ?
ਅਸੀਂ ਪਬਲਿਕ ਨੂੰ ਨਹੀਂ, ਅਸੀਂ ਲੀਡਰਾਂ ਨੂੰ ਸੰਦੇਸ਼ ਦੇ ਰਹੇ ਹਾਂ ਵੀ ਦੇਸ਼ ਸਾਡਾ ਹੈ। ਇਹ ਨਾ ਹਿੰਦੂਆਂ ਦਾ, ਨਾ ਸਿੱਖਾਂ ਦਾ, ਨਾ ਮੁਸਲਮਾਨਾਂ ਦਾ, ਨਾ ਈਸਾਈਆਂ ਦਾ। ਇਹ ਦੇਸ਼ ਭਗਤਾਂ ਦਾ, ਆਜ਼ਾਦੀ ਘੁਲਾਟੀਆਂ ਦਾ ਹੈ। ਇਹ ਮੋਦੀ ਜੀ ਕਹਿ ਰਹੇ ਨੇ ਹਿੰਦੂ ਰਾਸ਼ਟਰ ਬਣਾਵਾਂਗੇ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਸਾਡੇ ਤੋਂ ਕਿਤੇ ਪੁੱਛਿਆ ਤੱਕ ਨਹੀਂ। ਆਮ ਤੁਹਾਡੇ ਚੈਨਲ ਰਾਹੀਂ ਦੱਸਿਆ, ਜਦੋਂ ਡਿਬੇਟਾਂ ਹੁੰਦੀਆਂ ਨੇਗੀਆਂ, ਡਿਬੇਟ 'ਚ ਕਿਸੇ ਆਜ਼ਾਦੀ ਘੁਲਾਟੀ ਨਹੀਂ ਬਿਠਾਇਆ ਜਾਂਦਾ, ਉਹ ਡਿਬੇਟ 'ਚ ਲੀਡਰਾਂ ਨੂੰ ਬਿਠਾਇਆ ਜਾਂਦਾ ਹੈ, ਜਿਹੜੇ ਦੇਸ਼ ਨੂੰ ਲੁੱਟ ਕੇ ਖਾ ਗਏ। ਸਾਨੂੰ ਬਿਠਾਉਣ, ਅਸੀਂ ਜਵਾਬ ਦਈਏ ਨਾ ਕੀ ਹੈ, ਕੀ ਚਾਹੁੰਦੇ ਹਾਂ ਅਸੀਂ। ਸਾਡੇ 'ਚ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਦਾ ਕੋਟਾ ਨਹੀਂ। ਰਾਜ ਸਭਾ 'ਚ ਕਿਸੇ ਪਾਰਟੀ ਨੇ ਅੱਜ ਤੱਕ ਆਜ਼ਾਦੀ ਘੁਲਾਟੀ ਮੈਂਬਰ ਨਹੀਂ ਲਿਆ। ਐਸਜੀਪੀਸੀ 'ਚ ਨੋਮੀਨੇਟ ਹੁੰਦਾ, ਉਹਨਾਂ 'ਚ ਕਿਸੇ ਆਜ਼ਾਦੀ ਘੁਲਾਟੀ ਦਾ ਮੈਂਬਰ ਨਹੀਂ ਦਿੱਤਾ। ਸਾਡਾ ਰਿਜ਼ਰਵੇਸ਼ਨ ਕਿਉਂ ਨਹੀਂ? ਜਾਤ ਧਰਮ ਦੇ ਨਾਂ ਤੇ ਸਾਨੂੰ ਲੁੱਟਿਆ ਜਾ ਰਿਹਾ। ਸਿਰਫ ਜਿਹੜਾ ਦੇਸ਼ ਭਗਤ ਹੈ ਜਾਂ ਜਿਹਦਾ ਦੇਸ਼ ਪ੍ਰਤੀ ਸੋਚ ਹੈ, ਉਹਨੂੰ ਪਿੱਛੇ ਧੱਕਿਆ ਜਾ ਰਿਹਾ।
ਹੁਣ ਇਲੈਕਸ਼ਨਾਂ ਦੇ ਵਿੱਚ ਸਰ ਆਹ ਤੁਸੀਂ ਮੀਟਿੰਗ ਕੀਤੀ ਹੈ, ਇਸ ਤੋਂ ਪਹਿਲਾਂ ਤੁਸੀਂ ਕਿਸੇ ਲੀਡਰ ਤੱਕ ਜਾਂ ਅਪਰੋਚ ਕੀਤੀ ਕਿਤੇ?
ਬਿਲਕੁਲ ਜੀ, ਮੈਨੂੰ 25 ਸਾਲ ਹੋ ਗਏ, ਬਾਦਲ ਨਾਲ 10 ਮੀਟਿੰਗਾਂ ਕਰ ਚੁੱਕਿਆ, ਕਾਂਗਰਸ ਨਾਲ ਮੈਂ ਪੰਜ ਸੱਤ ਮੀਟਿੰਗਾਂ ਕਰ ਚੁੱਕਿਆ ਕਿ ਹਾਂ, ਇਹ ਮੰਨਣਾ ਪੈਣਾ, ਦੇਖੋ ਜੋ ਵੀ ਦਿੱਤਾ ਹੈ, ਅੱਜ ਕਾਂਗਰਸ ਨੇ ਦਿੱਤਾ। ਜੇ ਪੈਨਸ਼ਨ ਸਾਡੇ ਬਜ਼ੁਰਗਾਂ ਨੂੰ ਦਿੱਤੀ, 72 ਚ ਕਾਂਗਰਸ ਨੇ ਦਿੱਤੀ। ਜੇ ਬੱਸ ਪਾਸ ਟੋਲ ਪਲਾਜ਼ਾ ਮਾਫ ਕੀਤਾ ਤਾਂ ਸਾਨੂੰ ਕਾਂਗਰਸ ਸਰਕਾਰ ਨੇ ਦਿੱਤਾ, ਇਹ ਕੋਈ ਸ਼ੱਕ ਨਹੀਂ। ਪਰ ਜੋ ਅਸੀਂ ਇਹ ਕਹਿੰਦੇ ਹਾਂ, ਸਾਨੂੰ ਕੋਈ ਚੀਜ਼ ਫ੍ਰੀ ਨਹੀਂ ਚਾਹੀਦੀ। ਸਹੀ ਕਹਿੰਦਾ, ਸਾਡੇ ਬੱਚਿਆਂ ਨੂੰ ਨੌਕਰੀ ਦੇ ਸਭ ਕੁਝ ਲੈ ਸਕਦੇ ਹਾਂ। ਜਿਹੜੀ ਇਹ ਸਰਕਾਰ ਹੈਗੀ ਹੁਣ ਵਾਲੀ, ਇਹ ਤਾਂ ਸਾਨੂੰ ਮਿਲਣ ਤੋਂ ਵਿੱਚ ਕਰਾਉਂਦੀ ਹੈ। ਇੰਨੇ ਵਾਰੀ ਮੰਗ ਪੱਤਰ ਤੇ ਇੱਕ ਗੱਲ ਆਵਾਜ਼ ਤੱਕ ਸਾਡੇ ਵਿਧਾਨ ਸਭਾ 'ਚ ਇਹਨਾਂ ਨੇ ਨਹੀਂ ਉਠਾਈ, ਨਾ ਹੀ ਮੋਦੀ ਸਾਹਿਬ ਨੇ ਕਿ ਉੱਥੇ ਲੋਕ ਸਭਾ 'ਚ ਸਾਡਾ ਵਿਚਾਰ ਕੀਤਾ। ਸਿਰਫ ਹਾਂ ਮੱਥਾ ਟੇਕ ਕੇ ਸੁਭਾਸ਼ ਚੰਦਰ ਬੋਸ ਦੀ ਫੋਟੋ ਲਾਤੀ, ਉਹ ਕਹਿੰਦਾ ਮੈਂ ਦੇਸ਼ ਭਗਤ ਹਾਂ। ਇਹਨਾਂ ਨੇ ਭਗਤ ਸਿੰਘ ਦਾ ਸਹੁੰ ਖਾ ਲਈ, ਇਹ ਮੈਂ ਦੇਸ਼ ਭਗਤ ਹਾਂ। ਇਹ ਕੋਈ ਹਾਲਤ ਨਹੀਂ ਸਾਡੀ।
ਠੀਕ ਹੈ ਸਰ, thank you.
ਦਾਸ ਚਤਨ ਸਿੰਘ, ਸੂਬਾ ਪ੍ਰਧਾਨ, ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਪੰਜਾਬ।
ਜੀ।
ਮੈਂ ਸ਼ੁਰੂ ਕਰਦਾ, ਦੇਸ਼ ਨੂੰ ਆਜ਼ਾਦ ਹੋਇਆ 76 ਸਾਲ ਹੋ ਗਏ। 47 ਦੇ ਵਿੱਚ ਸਾਡੇ ਬਜ਼ੁਰਗਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਆਜ਼ਾਦ ਹੋਣ ਤੇ ਇਸ ਦੇਸ਼ ਦੇ ਸਿਆਸੀ ਲੋਕਾਂ ਨੇ ਉਹਨਾਂ ਨੂੰ ਵਰਤਿਆ। ਜੈ ਜਵਾਨ, ਹੁਣ ਜੈ ਕਿਸਾਨ। ਵੀ ਤੁਸੀਂ ਹਰੀ ਕ੍ਰਾਂਤੀ ਲਿਆਓ, ਤੁਸੀਂ ਦੇਸ਼ ਨੂੰ ਆਜ਼ਾਦ ਕਰਾ ਲਿਆ, ਖੇਤੀ ਵੱਲ ਮੁੜ ਕੇ ਸਾਡੇ ਬਜ਼ੁਰਗਾਂ ਨੇ ਖੇਤੀ ਨੂੰ ਲੈ ਕੇ ਆ ਕੇ ਸਾਡੀਆਂ ਪੜ੍ਹਾਈਆਂ ਦੇ ਵਿੱਚ ਵੀ, ਸਾਡੀ ਪਰਵਰਿਸ਼ ਦੇ ਵਿੱਚ ਵੀ ਉਹਨਾਂ ਤੋਂ ਬੜੀਆਂ ਊਣਤਾਈਆਂ ਰਹੀਆਂ। ਇਸ ਦੇਸ਼ ਦੇ ਲੋਕਾਂ ਨੇ ਬੜਾ ਮਿਹਨਤ ਕੀਤੀ, ਪਰੰਤੂ ਜਿਹੜੇ ਸਿਆਸੀ ਲੋਕ ਸੀ, ਉਹਨਾਂ ਨੇ ਆਪਣੇ ਪਰਿਵਾਰਾਂ ਲਈ ਤੇ ਆਪਣੇ ਲਈ ਕੀਤਾ। ਉਸ ਸਮੇਂ ਦੇਸ਼ ਆਜ਼ਾਦ ਹੋਣ ਵੇਲੇ ਇੰਗਲੈਂਡ ਦਾ 1 ਪਾਉਂਡ ਤੇ ਭਾਰਤ ਦਾ 1 ਰੁਪਿਆ ਬਰਾਬਰ ਹੁੰਦੇ ਸੀ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਸ ਦੇਸ਼ ਦੇ ਸਿਆਸੀ ਜਿੰਨੇ ਵੀ ਪਰਿਵਾਰ ਨੇ, ਇਹਨਾਂ ਨੇ ਇਸ ਦੇਸ਼ ਨੂੰ ਲੁੱਟਿਆ ਤੇ ਸਾਨੂੰ ਤੇ ਸਾਡੇ ਦੇਸ਼ ਦੇ ਲੋਕਾਂ ਨੂੰ ਕੁੱਟਿਆ।
ਮੈਂ ਕਹਿਣਾ ਚਾਹੁੰਦਾ, ਇਹ ਸਾਨੂੰ ਜਾਗ ਆਈ ਹੈ, ਹੁਣ ਸਾਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਿਆ ਵੀ ਇਹਨਾਂ ਨੇ ਸਾਨੂੰ ਹੁਣ ਤੱਕ ਕੁੱਟ ਕੇ ਹੀ ਬੁਲਾਇਆ ਤੇ ਸਾਡੇ ਕੁਝ ਨਹੀਂ ਕੀਤਾ। ਅਸੀਂ ਮੰਗ ਕਰਦੇ ਹਾਂ, ਇਹ ਦੇਸ਼ ਨੂੰ ਉਹ ਇਮਾਨਦਾਰ ਲੋਕ ਤੇ ਜਿਹੜੇ ਕਰਪਟ ਲੋਕ ਨੇ ਤੇ ਕਾਤਲ ਲੋਕ ਨੇ, ਉਹ ਇਸ ਤੇ ਕਾਬਜ਼ ਨੇ ਤੇ ਸਾਨੂੰ ਉਹ ਕਰ ਰਹੇ ਨੇ। ਅਸੀਂ ਹੁਣ ਇੱਥੇ ਪੰਜਾਬ ਦੇ ਵਿੱਚ 21 ਜ਼ਿਲ੍ਹਿਆਂ ਦੇ ਵਿੱਚੋਂ ਸਾਰੇ ਨੁਮਾਇੰਦੇ ਲੈ ਕੇ ਤੇ ਸਾਡੀ 21 ਮੈਂਬਰੀ ਟੀਮ ਤਿਆਰ ਕਰਕੇ ਅਸੀਂ ਇਹਨਾਂ ਸਾਰੇ ਹੀ ਜਿਹੜੇ ਨੁਮਾਇੰਦੇ ਖੜ੍ਹੇ ਹੋਏ ਨੇ, ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਹੁਣ ਤੱਕ ਤੁਹਾਡਿਆਂ ਨੇ ਕੀ ਕੀਤਾ।
ਇਹ ਜਿਹੜੀ ਮੀਟਿੰਗ ਕੀਤੀ ਹੈ, ਹੁਣ ਇਸ ਮੀਟਿੰਗ ਦੇ ਵਿੱਚ ਤੁਸੀਂ ਗਾਂਹ ਕੀ ਏਜੰਡਾ ਉਲੀਕਿਆ?
ਗਾਂਹ ਏਜੰਡਾ ਉਲੀਕਿਆ ਅਸੀਂ ਇਹਨਾਂ ਸਿਆਸੀ ਪਾਰਟੀਆਂ ਨੂੰ ਕਹਾਂਗੇ ਵੀ ਜਿਹੜਾ ਤੁਹਾਡੇ ਚੋਣ ਮੈਨੀਫੈਸਟੋ ਦੇ ਵਿੱਚ ਇਸ ਤੋਂ ਪਹਿਲਾਂ 76 ਸਾਲਾਂ ਦੇ ਵਿੱਚ ਕੁਝ ਨਹੀਂ ਆਇਆ, ਤੁਸੀਂ ਹੁਣ ਸਾਨੂੰ ਦੱਸੋ ਕੀ ਦੇ ਰਹੇ ਹੋ, ਸਾਡੇ ਲਈ ਕੀ ਸਨਮਾਨ ਕਰ ਰਹੇ ਹੋ। ਅਸੀਂ ਮੰਗਤੇ ਨਹੀਂ, ਭਿਖਾਰੀ ਨਹੀਂ ਹਾਂ, ਅਸੀਂ ਉਹਨਾਂ ਅਣਖੀ ਲੋਕਾਂ ਦਾ ਖੂਨ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਤੇ ਅਸੀਂ ਇਹਨਾਂ ਤੋਂ ਮੰਗ ਕਰਾਂਗੇ, ਅਸੀਂ ਉਹਨਾਂ ਦੀ ਹੀ ਕੋਈ ਸਪੋਰਟ ਕਰਾਂਗੇ, ਉਹਨਾਂ ਲਈ ਕੋਈ ਵੋਟ ਦਾ ਉਹ ਕਰਾਂਗੇ, ਪਰੰਤੂ ਦੂਜਿਆਂ ਦਾ ਅਸੀਂ ਬਾਈਕਾਟ ਕਰਾਂਗੇ, ਇਹਨਾਂ ਨੂੰ ਘੇਰਾਂਗੇ। ਤੇ ਇੰਨਾ ਕਹਿੰਦਾ ਹੋਇਆ ਮੈਂ
ਠੀਕ ਹੈ।
ਇੱਥੋਂ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ, ਉਹਨਾਂ ਨੇ ਤਿੰਨ ਵਾਰੀ ਸਮਾਂ ਦੇ ਕੇ ਸਾਡੀ ਪੰਜਾਬ ਦੀ ਜਥੇਬੰਦੀ ਨੂੰ ਇੱਕ ਵੀ ਮੀਟਿੰਗ ਨਹੀਂ ਕੀਤੀ। ਇਸ ਤੋਂ ਪਹਿਲਾਂ ਸਾਡੇ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ, ਜਿਨ੍ਹਾਂ ਨੇ 8/11/2023 ਦੇ ਵਿੱਚ ਸਾਡੀ ਮੀਟਿੰਗ ਕੀਤੀ ਸਾਰੇ ਸਰਕਾਰੀ ਨੁਮਾਇੰਦਿਆਂ ਨੂੰ ਲੈ ਕੇ, ਪਰ ਉਹਦਾ ਮੀਟਿੰਗ ਦਾ ਕੋਈ ਵੀ ਏਜੰਡੇ ਦਾ ਸਾਨੂੰ ਕੁਝ ਨਹੀਂ ਉਹਦਾ ਦਿੱਤਾ, ਮੁੜ ਕੇ ਉੱਥੇ ਲੁਕਦਾ ਪਿਆ। ਇੱਕ ਵਾਰੀ ਇਸ ਪੰਜਾਬ ਦੇ ਖਜ਼ਾਨਾ ਮੰਤਰੀ ਚੀਮਾ ਸਾਹਿਬ ਨੇ, ਉਹਨਾਂ ਨੇ ਮੀਟਿੰਗ ਕੀਤੀ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। 2.5 ਸਾਲ ਹੋ ਗਏ, ਮੁੱਖ ਮੰਤਰੀ ਕੋਲੇ ਸਾਡੇ ਨਾਲ ਗੱਲ ਕਰਨ ਦਾ ਸਮਾਂ ਨਹੀਂ ਹੈ, ਪਰੰਤੂ ਮੰਤਰੀਆਂ ਨੇ ਸਾਨੂੰ ਲਾਰੇ ਦੇ ਕੇ, ਲੋਲੀਪੌਪ ਦੇ ਕੇ ਸਾਨੂੰ ਤੋਰ ਦਿੱਤਾ, ਸਾਨੂੰ ਦਿੱਤਾ ਕਿਸੇ ਨੇ ਕੁਝ ਨਹੀਂ। ਇਹ ਸਿਰਫ ਕੱਲੀਆਂ ਖੱਟੀਆਂ ਪੱਗਾਂ ਤੇ ਇਹਨਾਂ ਨੇ ਜਿਹੜਾ ਕੀਤਾ, 92 ਜਿੱਤੇ। ਅਸੀਂ ਉਹ ਇਸ ਪੰਜਾਬ ਦੇ ਲੋਕ ਆ ਜਿਨ੍ਹਾਂ ਨੇ ਕਾਂਗਰਸ, ਅਕਾਲੀ ਤੇ ਬੀਜੇਪੀ ਤੋਂ ਅੱਕ ਕੇ ਇਹਨਾਂ ਨੂੰ ਇੱਕ ਆਮ ਆਦਮੀ ਪਾਰਟੀ ਸਮਝ ਕੇ ਜਿਤਾਇਆ ਸੀ, ਪਰ ਇਹਨਾਂ ਨੇ ਉਹਨਾਂ ਤੋਂ ਵੀ ਮਾੜਾ ਹਾਲ ਕੀਤਾ ਹੈ। ਮੈਂ ਬੇਨਤੀ ਕਰਦਾ ਵੀ ਇਸ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਉਸ ਤੋਂ ਬਾਅਦ ਵੱਧ ਗਿਆ, ਕਿੰਨੇ ਨੌਜਵਾਨ ਸਾਡੇ ਨਿੱਤ ਮਰਦੇ ਨੇ, ਪਰ ਇਹ ਤੇ ਦੱਸੋ, ਇਸ ਦਾ ਮੁੱਖ ਮੰਤਰੀ ਉਹਨੇ ਕੀ ਕੀਤਾ ਹੈ? ਤੇ ਇਹ ਸਭ ਤੋਂ ਨਿਕੰਮਾ ਸਿੱਧ ਹੋਇਆ। ਮੈਂ ਇਸ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਇਹਨਾਂ ਨੇ ਜਿਹੜਾ ਲਾਅ ਐਂਡ ਆਰਡਰ ਦਾ ਉੱਤੇ ਕੁਛ ਨਹੀਂ, ਲੋਕ ਲੜਕੀਆਂ ਤੁਰੀਆਂ ਜਾਂਦੀਆਂ ਦੇ ਫੋਨ ਖੋਹੇ ਜਾਂਦੇ ਨੇ, ਗਲਾਂ ਚੋਂ ਚੈਨੀਆਂ ਕੁੱਟ ਕੇ ਸਿੱਟਿਆ ਜਾਂਦਾ ਹੈ ਤੇ ਕਿਸੇ ਕੋਈ ਹੱਲ ਨਹੀਂ। ਤੇ ਇਹ ਪੁਲਿਸ ਪ੍ਰਸ਼ਾਸਨ ਤੇ ਗ੍ਰਹਿ ਮੰਤਰੀ ਇਸ ਪੰਜਾਬ ਦਾ ਨਿਕੰਮਾ ਸਾਬਤ ਹੋਇਆ। ਬੇਨਤੀ ਕਰਦਾ ਇਹਦੇ ਵਿੱਚ ਸੁਧਾਰ ਕੀਤਾ ਜਾਵੇ, ਨਹੀਂ ਲੋਕ ਉੱਠ ਖੜ੍ਹੇ ਨੇ। ਜਿਵੇਂ ਤੁਹਾਨੂੰ 92 ਜਿੱਤਿਆ ਸੀ ਨਾ, ਇਸ ਵਾਰੀ ਤੁਹਾਨੂੰ ਐਮਪੀ ਦੇ ਵਿੱਚ ਦੱਸਣਗੇ ਕਿ ਤੁਸੀਂ ਕੀ ਕੀਤਾ। ਤਾਂ ਤੁਹਾਡੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਆਊਗੀ।
ਠੀਕ।